ਭਾਗ ਸੱਤਵਾਂ। ਕਹਾਣੀ ਹੈ ਅਣਵਿਆਹੀ ਮਾਂ। ਸੁਖਵੀਰ ਦਾ ਵਿਆਹ ਹੋ ਗਿਆ ਸੀ, ਪਰ ਉਹ ਸਹੁਰੇ ਘਰ ਵੀ ਚੁੱਪ ਚਾਪ ਸੀ। ਨੇਕ ਦਾ ਸਾਰਾ ਦਿਨ ਆਪਣੀ ਧੀ ਨੂੰ ਲਾਡ ਲਡਾਉਂਦਿਆਂ ਲੰਘ ਜਾਂਦਾ। ਨੇਕ ਨੇ ਆਪਣੀ ਪੈਲੀ ਠੇਕੇ 'ਤੇ ਦੇ ਦਿੱਤੀ ਸੀ। ਤਾਰਾ ਨੇਕ ਨੂੰ ਵੇਖ ਹੱਸਦਾ ਰਹਿੰਦਾ ਕਿ ਤੂੰ ਤਾਂ ਜਵਾਕ ਨੂੰ ਪਾਲਣ ਵਿੱਚ ਔਰਤਾਂ ਨੂੰ ਵੀ ਪਿੱਛੇ ਛੱਡ ਦਿੱਤਾ। ਨੇਕ ਚੰਗੇ ਸੁਭਾਅ ਦਾ ਬੰਦਾ ਸੀ। ਤਾਰੇ ਦੀ ਬਹੂ ਵਾਸਤੇ ਉਹਨੇ ਪੰਜ ਕਿੱਲੋ ਘਿਓ ਤੇ ਪੰਜੀਰੀ ਦਾ ਸਾਰਾ ਸਾਮਾਨ ਲਿਆ ਕੇ ਦਿੱਤਾ ਸੀ। ਪਤਾ ਨਹੀਂ ਕਿਉਂ ਉਹਨੇ ਸੋਚਿਆ ਕਿ ਕਰਮੋ ਦੀ ਮਾਂ ਨੂੰ ਵੀ ਇੰਨਾ ਕੁਝ ਖਵਾਉਣਾ ਹੀ ਸੀ। ਤਾਰਾ ਘਰੋਂ ਠੀਕ ਹੀ ਸੀ। ਨਵੇਂ ਬਣੇ ਕਮਰੇ ਦਾ ਫ਼ਰਸ਼ ਬਣ ਗਿਆ ਸੀ। ਨੇਕ ਨੇ ਰੀਝਾਂ ਨਾਲ ਕਮਰਾ ਸੰਵਾਰਿਆ। ਨਿੱਕੇ-ਨਿੱਕੇ ਖਿਡੌਣਿਆਂ ਨਾਲ ਉਹਨੇ ਕਮਰਾ ਭਰ ਦਿੱਤਾ ਸੀ। ਕਿੰਨੀ ਖੁਸ਼ਕਿਸਮਤ ਸੀ ਕਰਮੋ, ਜਿਹਨੂੰ ਨੇਕ ਵਰਗਾ ਪਿਓ ਮਿਲ ਗਿਆ ਸੀ। ਉਸ ਦਿਨ ਦੀ ਅਣਬਣ ਹੋਣ ਕਰਕੇ ਗੁਰਚਰਨ ਨੇ ਸ਼ਗਨ 'ਤੇ ਆਪਣੇ ਸਾਢੂ ਨੂੰ ਨਾ ਬੁਲਾਇਆ। ਉਸ ਦਿਨ ਕੱਲੀ ਸਾਲੀ ਹੀ ਆਈ ਸੀ। ਦਰਅਸਲ ਭਾਨੀ ਤਾਂ ਅਜਾਇਬ ਨੇ ਇੱਥੇ ਵੀ ਮਾਰੀ, ਪਰ ਪਤਾ ਨਹੀਂ ਕਿਵੇਂ ਇਹ ਸਾਕ ਸਿਰੇ ਚੜ੍ਹ ਗਿਆ ਸੀ। ਸੁਖਵੀਰ ਦੇ ਵਿਆਹ ਦਾ ਦਿਨ ਬੰਨ੍ਹ ਲਿਆ ਗਿਆ। ਪਿਓ ਨੂੰ ਆਪਣੀ ਧੀ ਵਿਆਹੁਣ ਦਾ ਚਾਅ ਸੀ, ਪਰ ਸੁਖਵੀਰ ਦੇ ਤਾਂ ਸਾਰੇ ਹੀ ਚਾਅ ਪਹਿਲਾਂ ਹੀ ਮਰ ਚੁੱਕੇ ਸਨ। ਸੁਖਵੀਰ ਨੂੰ ਇਹ ਵਿਆਹ ਦਾ ਕੋਈ ਚਾਅ ਨਹੀਂ ਸੀ। ਘਰ ਵਿੱਚ ਹੁੰਦੀਆਂ ਤਿਆਰੀਆਂ ਨੂੰ ਵੇਖ ਉਹਨੂੰ ਲੱਗਦਾ ਜਿਵੇਂ ਕਿਸੇ ਦਾ ਵਿਆਹ ਹੋਵੇ। ਸੂਬੇਦਾਰ ਡੂੰਘੀ ਚਿੰਤਾ ਵਿੱਚ ਸੀ। ਇੱਕ ਦਿਨ ਉਹ ਸੁਖਵੀਰ ਦੀ ਮਾਂ ਨੂੰ ਕਹਿਣ ਲੱਗਿਆ, "ਮੈਨੂੰ ਇੰਜ ਕਿਉਂ ਲੱਗਦਾ ਜਿਵੇਂ ਆਪਣੀ ਕੁੜੀ ਇਸ ਵਿਆਹ ਤੋਂ ਖੁਸ਼ ਨਹੀਂ? ਤੂੰ ਇੱਕ ਵਾਰ ਪੁੱਛ, ਜੇ ਉਹਨੂੰ ਇਹ ਰਿਸ਼ਤਾ ਨਹੀਂ ਮਨਜ਼ੂਰ ਤਾਂ ਆਪਾਂ ਹੋਰ ਕਿਤੇ ਕਰ ਦਿੰਦੇ ਹਾਂ।" ਪਰ ਮਾਂ ਕੀ ਕਹਿੰਦੀ, ਉਹਨੇ ਹੱਸ ਕੇ ਗੱਲ ਟਾਲ ਦਿੱਤੀ ਕਿ ਇਹ ਬਿਮਾਰ ਰਹਿਣ ਕਰਕੇ ਹੀ ਉਦਾਸ ਆ। ਸੁਖਵੀਰ ਦਾ ਵਿਆਹ ਜਗਜੀਤ ਨਾਲ ਬਹੁਤ ਸ਼ਾਨੋ-ਸ਼ੌਕਤ ਨਾਲ ਹੋ ਹੋਇਆ। ਮਾਸੜ ਡੂੰਘੇ ਅਫ਼ਸੋਸ ਵਿੱਚ ਸੀ ਕਿ ਬਾਜ਼ੀ ਪੁੱਠੀ ਪੈ ਗਈ ਹੈ। ਗੁਰਚਰਨ ਸਿੰਘ ਨੇ ਆਪਣੀ ਧੀ ਨੂੰ ਉਹ ਕਿਹੜੀ ਚੀਜ਼ ਆ ਜਿਹੜੀ ਨਹੀਂ ਦਿੱਤੀ। ਜਗਜੀਤ ਦਾ ਉਹਨਾਂ ਨੇ ਘਰ ਭਰ ਦਿੱਤਾ ਸੀ। ਉਦੋਂ ਟਾਵੇਂ-ਟਾਵੇਂ ਲੋਕ ਹੀ ਕੁੜੀਆਂ ਨੂੰ ਦਾਜ ਵਿੱਚ ਗੱਡੀ ਦਿੰਦੇ ਸਨ। ਉਦੋਂ ਸੂਬੇਦਾਰ ਨੇ ਜਦੋਂ ਗੱਡੀ ਦਿੱਤੀ ਤਾਂ ਪਿੰਡ ਵਿੱਚ ਬਹਿ ਜਾ ਬਹਿ ਜਾ ਕਰਾ ਤੀ ਸੀ। ਸੁਖਵੀਰ ਆਪਣੇ ਸਹੁਰੇ ਘਰ ਦੀਆਂ ਘਰ ਗਈ ਤਾਂ ਵੀ ਚੁੱਪ ਚਾਪ ਹੀ ਰਹਿੰਦੀ। ਸੱਸ ਨੂੰ ਨਵੇਂ ਆਏ ਸਾਮਾਨ ਦਾ ਚਾਅ ਹੀ ਚੜ੍ਹਿਆ ਪਿਆ ਸੀ। ਸੁਖਵੀਰ ਦੀ ਭੂਆ ਉਹਦਾ ਅੰਤਾਂ ਦਾ ਮੋਹ ਕਰਦੀ ਸੀ। ਉਹਨੇ ਸਮਝਾਇਆ ਕਿ ਪੁੱਤ, ਇੱਥੇ ਤੈਨੂੰ ਆਪ ਹੀ ਕੰਮ ਕਰਨਾ ਪਿਆ ਕਰਨਾ। ਤੇਰੀ ਸੱਸ ਦੀ ਸਿਹਤ ਠੀਕ ਨਹੀਂ ਰਹਿੰਦੀ। ਮੈਂ ਤੇਰੇ ਕੋਲ ਗੇੜਾ ਮਾਰ ਜਾਇਆ ਕਰਾਂਗੀ। ਭੂਆ ਦਾ ਘਰ ਥੋੜ੍ਹੀ ਹੀ ਦੂਰ 'ਤੇ ਸੀ। ਸੁਖਵੀਰ ਤੇ ਜਗਜੀਤ ਦੀ ਪਹਿਲੀ ਮੁਲਾਕਾਤ ਕੋਈ ਖਾਸ ਨਾ ਹੋਈ। ਪਹਿਲੀ ਰਾਤ ਜਗਜੀਤ ਕਮਰੇ ਅੰਦਰ ਆਉਣ ਸਾਰ ਸੌਂ ਗਿਆ। ਸੁਖਵੀਰ ਨੇ ਸੁੱਖ ਦਾ ਸਾਹ ਲਿਆ। ਉਹ ਆਰਾਮ ਨਾਲ ਪੈ ਗਈ, ਜਿਵੇਂ ਉਹ ਇਹੀ ਚਾਹੁੰਦੀ ਹੋਵੇ। ਸੱਸ ਦਾ ਸੁਭਾਅ ਥੋੜ੍ਹਾ ਲਾਲਚੀ ਸੀ। ਉਹ ਸੁਖਵੀਰ ਨਾਲ ਬਹੁਤ ਮਿੱਠੀ ਰਹਿੰਦੀ। ਉਹਨੂੰ ਪੁੱਤ-ਪੁੱਤ ਕਰਦੀ। ਸੁਖਵੀਰ ਨੂੰ ਜਦੋਂ ਪਹਿਲੀ ਵਾਰ ਮਿਲਣੀ ਕਰ ਕੇ ਪੇਕੇ ਲੈ ਗਏ ਤਾਂ ਸੂਬੇਦਾਰ ਫੁੱਲਿਆ ਨਾ ਸਮਾਵੇ। ਆਪਦੀ ਧੀ ਨਾਲ ਗੱਲਾਂ ਕਰਦਾ ਕਹਿੰਦਾ, "ਤੇਰੀ ਸੱਸ ਕਿਵੇਂ ਆ, ਸਹੁਰਾ ਕਿਵੇਂ ਆ, ਤੇਰੇ ਨਾਲ ਕਿਹੋ ਜਿਹਾ ਵਤੀਰਾ ਕਰਦੇ ਆ ਉਹ?" ਸੁਖਵੀਰ: "ਸਭ ਠੀਕ ਆ ਪਾਪਾ, ਮੈਂ ਆਰਾਮ ਕਰ ਲਵਾਂ ਜੀ।" ਮਾਂ ਆਪਣੀ ਧੀ ਦੇ ਕੱਪੜੇ ਵੇਖ ਰਹੀ ਸੀ। ਵਰੀ ਬਹੁਤ ਸੋਹਣੀ ਸੀ। ਸੁਖਵੀਰ ਦੇ ਪਾਇਆ ਸੋਨੇ ਦਾ ਸੈੱਟ ਬਹੁਤ ਖੂਬਸੂਰਤ ਸੀ। ਮਾਂ ਨੇ ਕਿਹਾ, "ਧੀਏ, ਤੇਰੀ ਸੱਸ ਨੀ ਕੁਝ ਬੋਲੀ?" ਸੁਖਵੀਰ ਆਪਣੇ ਹੀ ਧਿਆਨ ਵਿੱਚ ਸੀ। ਮਾਂ ਨੂੰ ਚਾਅ ਸੀ ਕਿ ਮੇਰੀ ਧੀ ਦੱਸੇ ਕਿ ਇਹਦੇ ਪੇਕਿਆਂ ਨੇ ਕਿੰਨਾ ਕੁਝ ਦਾਜ ਵਿੱਚ ਦਿੱਤਾ। ਸੁਖਵੀਰ ਨੂੰ ਮਾਂ ਨੇ ਫੇਰ ਹਲੂਣਿਆ ਤੇ ਕਿਹਾ, "ਬੋਲਦੀ ਕਿਉਂ ਨੀ ਮੇਰੀ ਧੀ?" ਸੁਖਵੀਰ: "ਮਾਂ, ਉੱਥੇ ਸਭ ਕੁਝ ਠੀਕ ਸੀ। ਸੱਸ ਮੇਰੀ ਮੇਰਾ ਬਹੁਤ ਲਾਡ ਕਰਦੀ ਐ। ਕਹਿੰਦੀ ਸੀ ਕਿ ਜਿਹੜੀ ਤੁਸੀਂ ਮਾਮੇ ਨੂੰ ਛਾਪ ਪਾਈ ਐ, ਉਹ ਛੋਟੀ ਛੋਟੀ ਆ, ਨਾਲੇ ਸੱਸ ਦੀਆਂ ਵਾਲੀਆਂ ਥੋੜ੍ਹੀਆਂ ਹੌਲੀਆਂ ਨੇ, ਭਾਰੀਆਂ ਕਰਵਾਉਣ ਦਾ ਕਿਹਾ।" ਮਾਂ ਨੇ ਕਿਹਾ, "ਜੈ ਵੱਢੀ ਦਾ ਸੁਨਿਆਰਾ ਖੋਟ ਵਿੱਚ ਰੱਖ ਜਾਂਦਾ। ਮੈਂ ਕਿਹਾ ਸੀ ਕਿ ਕੋਈ ਉਲਾਂਭਾ ਨਾ ਆਵੇ। ਚੱਲ ਕੋਈ ਨਾ ਪੁੱਤ, ਹੁਣ ਜਦੋਂ ਤੈਨੂੰ ਲੈਣ ਆਏ ਉਦੋਂ ਆਪਾਂ ਹੋਰ ਲੈ ਲਵਾਂਗੇ ਕਾਂਟੇ। ਉਹ ਤੇਰੀ ਸੱਸ ਦਾ ਸੁਭਾਅ ਮੈਨੂੰ ਵੀ ਚੰਗਾ ਲੱਗਿਆ। ਬੱਸ ਧੀਏ, ਪਿਛਲੀਆਂ ਭੁੱਲ ਕੇ ਨਵੀਂ ਜ਼ਿੰਦਗੀ ਨੂੰ ਜੀ ਆਇਆਂ ਕਹਿ।" ਸੁਖਵੀਰ ਦੀਆਂ ਸੋਚਾਂ ਦੀ ਲੜੀ ਟੁੱਟ ਨਹੀਂ ਸੀ ਰਹੀ। ਜਗਜੀਤ ਨੇ ਵਿਆਹ ਤਾਂ ਕਰਾ ਲਿਆ ਸੀ, ਪਰ ਉਹ ਪਾਸਾ ਕਰਕੇ ਪੈ ਜਾਂਦਾ। ਇਹਦਾ ਰਾਜ਼ ਸੁਖਵੀਰ ਨੂੰ ਪਤਾ ਨਹੀਂ ਸੀ। ਨੌਜਵਾਨ ਮੁੰਡਾ ਸੋਹਣਾ ਸੁਨੱਖਾ ਸੀ। ਅੱਜ ਦੀ ਕਹਾਣੀ।